ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੈ? ਅੱਜ ਬਈ ਪਿੰਡ ਦੋਦਾ ਦੇ ਵਿੱਚ ਬਾਬਾ ਕ੍ਰਿਸ਼ਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਅੱਜ 62ਵੀਂ ਬਰਸੀ ਸੀਗੀ ਜੀ, ਤੇ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਹਰ ਸਾਲ ਦੀ ਤਰ੍ਹਾਂ। ਤੇ ਅੱਜ ਵੀ ਬਹੁਤ ਇਕੱਠ ਸੀਗਾ ਤੇ ਮੈਂ ਤੇ ਮੇਰੇ ਘਰ ਵਾਲੀ ਅਸੀਂ ਦੋਨੇ ਗਏ ਸੀਗੇ। ਬੜੀ ਸ਼ਰਧਾ ਨਾਲ ਮੱਥਾ ਟੇਕ ਕੇ ਤੇ ਅਸੀਂ ਮਤਲਬ ਵੀ ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਸੀਗਾ ਤੇ ਸਾਰਿਆਂ ਨੇ ਬਾਬਾ ਕ੍ਰਿਸ਼ਨ ਦਾਸ ਮਹਾਰਾਜ ਜੀ ਦੇ ਨਮਸਤਕ ਹੋਏ।
ਬਾਜ਼ਾਰ 'ਚ ਆ ਗਏ।
ਉਸ ਤੋਂ ਬਾਅਦ ਅਸੀਂ ਗੁਰੂ ਘਰ ਤੋਂ ਲੰਗਰ ਵੀ ਛਕਿਆ ਤੇ ਉਸ ਤੋਂ ਬਾਅਦ ਫਿਰ ਆਪਣੇ ਮੇਰੇ ਮੈਸੇਜ ਜੀ ਤੁਹਾਨੂੰ ਦੱਸਣਗੇ ਵੀ ਬਲਜੀਤ ਕੌਰ ਜੀ ਵੀ ਕੀ ਕੁਛ ਖਰੀਦਿਆ ਸੀ ਬਾਜ਼ਾਰ ਦੇ ਵਿੱਚ।
ਹਾਂਜੀ, ਬਾਜ਼ਾਰ 'ਚ ਆ ਗਏ ਜੀ। ਫੇਰ ਉੱਥੇ ਦੋ ਤਿੰਨ ਸੇਲਾਂ ਲੱਗੀਆਂ ਸੀ ਜੀ। ਤੇ ਹਰਬੰਸ ਜੀ ਕਹਿੰਦੇ ਵੀ ਤੁਸੀਂ ਖਰੀਦ ਲਓ ਜਿਹੜਾ ਕੁਛ ਖਰੀਦਣਾ, ਮੈਨੂੰ ਕਹਿੰਦੇ। ਤੇ ਮੈਂ ਇੱਕ ਤਾਂ ਲੈ ਲਈ ਆਹ ਟੋਕਰੀ ਜੀ। ਆਹ ਦੇਖ ਲਓ ਜੀ, ਆਮ ਹੀ ਘਰਾਂ 'ਚ ਹੁੰਦੀ ਹੈ ਕੱਪੜੇ ਰੱਖਣ ਵਾਸਤੇ। ਤੇ ਇੱਕ ਸਬਜ਼ੀ ਕੱਟਣ ਨੂੰ ਲੈ ਲਈ ਸੀਗੀ। ਤੇ ਬਾਅਦ 'ਚ ਮੈਂ ਬਾਜ਼ਾਰ 'ਚ ਗਾਂਹ ਜਾਣ ਲੱਗੀ ਤੇ ਹਰਬੰਸ ਜੀ ਕਹਿੰਦੇ ਵੀ, ਮੈਂ ਕਿਹਾ ਚੱਲ ਹੋਰ ਖਰੀਦ ਲੂੰਗੀ ਕੋਈ ਆਪਦੇ ਵਾਸਤੇ। ਤੇ ਹਰਬੰਸ ਜੀ ਕਹਿੰਦੇ ਵੀ ਬਾਹਲਾ ਇਕੱਠ ਆ, ਮੈਨੂੰ ਤਾਂ ਘਬਰਾ ਜਾ ਪੈਂਦਾ ਕਹਿੰਦੇ। ਫਿਰ ਪੈਸਿਆਂ ਬਾਰੇ ਇਹ ਗੱਲ ਕਹਿੰਦੇ ਸੀਗੇ।
ਇਹ ਤਾਂ ਜੀ ਬੁੜੀਆਂ ਦੇ ਵਿਚਾਰ ਹੁੰਦੇ ਆ ਅੱਡੋ ਅੱਡੀ ਵੀ ਕੀ ਕੁਛ ਖਰੀਦਣਾ, ਕੀ ਕੁਛ ਨਹੀਂ। ਪਰ ਇਹਨਾਂ ਦਾ ਤਾਂ ਕਦੇ ਮੇਰੇ ਹਿਸਾਬ ਨਾਲ ਤਾਂ ਕਦੇ ਕੁਛ ਮੁੱਕਦਾ ਹੀ ਨਹੀਂ। ਕੋਈ ਵੀ ਚੀਜ਼ ਲੈ ਲੇ, ਇਹਨਾਂ ਨੇ ਕਹਿ ਹੀ ਦੇਣਾ ਵੀ ਆਹ ਚੀਜ਼ ਲੈਣੀ, ਆਹ ਚੀਜ਼ ਲੈਣੀ ਆ। ਫਿਰ ਬਹਾਨੇ ਤਾਂ ਆਪਾਂ ਨੂੰ ਮਾਰਨੇ ਪੈਂਦੇ ਆ ਬਾਈ ਜੀ, ਹੋਰ ਤਾਂ ਕੁਛ ਹੋਈ ਨਹੀਂਗਾ।
ਹਾਂਜੀ, ਸੇਲਾਂ 'ਚ ਤਾਂ ਲੈ ਜਾਂਦੇ ਆ ਦਬਾ ਦਬ ਵੀ ਸੇਲ 'ਚੋਂ ਲੈ ਲਓ ਕੁਛ।
ਤੇ ਪਰ ਆਉਂਦਾ ਨਾ ਬਾਬਾ ਕ੍ਰਿਸ਼ਨ ਦਾਸ ਮਹਾਰਾਜ ਜੀ ਦੇ ਬਹੁਤ ਦਰਸ਼ਨ ਕਰਕੇ ਅਸੀਂ ਤੇ ਸਾਰੀਆਂ ਸਾਧ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਸਾਡੇ ਪਿੰਡ ਦੋਦਾ ਦੇ ਵਿੱਚ ਆਈਆਂ, ਇੱਧਰੋਂ ਉੱਧਰੋਂ ਹੁੰਮ ਹੁਮਾ ਕੇ ਆਈਆਂ ਬਾਈ।
ਹਾਂਜੀ, ਬਹੁਤ ਵਧੀਆ ਅਸੀਂ ਮੱਥਾ ਟੇਕਿਆ ਜੀ।
ਮੈਂ ਸਾਰੀਆਂ ਸਾਧ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।